ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਲਾਕ ਮਲੋਟ ਤੇ ਚੋਣ ਹਲਕਾ ਲੰਬੀ। ਅਸੀਂ ਇੱਥੇ ਖੜੇ ਹਾਂ ਪਿੰਡ ਪੰਨੀ ਵਾਲਾ ਫੱਤਾ ਦੇ ਵਿੱਚ ਤੇ ਬੁੱਧ ਰਾਮ ਜਿਹੜਾ ਰਵਿਦਾਸੀਆ ਬਰਾਦਰੀ ਨਾਲ ਸੰਬੰਧ ਰੱਖਦਾ ਹੈ ਤੇ ਇਹ ਵਿਚਾਰਾ ਬਹੁਤ ਹੀ ਜ਼ਿਆਦਾ ਕਾਮਾ ਸੀ, ਕੰਮ ਕਰਦਾ ਸੀ ਤੇ ਲੈਂਟਰ ਦੇ ਉੱਤੋਂ ਇੱਕ ਸਰੀਏ ਦੇ ਵਿੱਚ ਇਹਦੀ ਲੱਤ ਅੜ ਗਈ ਤੇ ਲੱਤ ਸਾਰੀ ਪਾਟ ਗਈ ਤੇ ਲੱਤ ਜਿਹੜੀ ਉਹ ਕੱਟਣੀ ਪਈ ਤੇ ਹੁਣ ਇਹ ਵਿਚਾਰਾ ਬਹੁਤ ਹੀ ਜ਼ਿਆਦਾ ਦੁਖੀ ਹੈ। ਤੇ ਇਹਦੇ ਤਿੰਨ ਮੁੰਡੇ ਆ। ਇੱਕ ਮੁੰਡਾ ਤਾਂ ਜਿਹੜਾ ਉਹ ਮਤਲਬ ਇਹ ਕਿਸੇ ਨੇ ਇਹਦੇ ਭਰਾ ਨੇ ਝੋਲੀ ਪਾ ਲਿਆ ਤੇ ਉਹ ਇਹਦੇ ਨਾਲ ਨਹੀਂ, ਤੇ ਦੂਜਾ ਜਿਹੜਾ ਮੁੰਡਾ ਉਹਦਾ ਐਕਸੀਡੈਂਟ ਹੋ ਗਿਆ ਤੇ ਉਹ ਵੀ ਮੰਜੇ ਤੇ ਪਿਆ ਹੈ, ਉਹ ਵੀ ਇਹਦੇ ਨ- ਨਾਲ ਨਹੀਂ। ਤੇ ਜਿਹੜਾ ਤੀਸਰਾ ਮੁੰਡਾ ਹੈ
ਉਹ ਅੱਡ ਹੈ ਜੀ।
ਵੈਸੇ ਇਹਦੇ ਨਾਲੋਂ ਅੱਡ ਹੈ, ਵ- ਵੱਖਰਾ ਇਹਦੇ ਨਾਲੋਂ। ਤੇ ਇਹ ਜਿਹੜਾ ਬੁੱਧਰਾਮ, ਤੇਰੇ ਘਰ ਵਾਲੀ ਵੀ ਹੈਗੀ ਕਿ ਨਹੀਂ?
ਹੈਗੀ।
ਇਹਦੇ ਘਰ ਵਾਲੀ ਵੀ ਹੈਗੀ ਤੇ ਉਹ ਜਿਹੜੀ ਆ ਬਹੁਤ ਜ਼ਿਆਦਾ ਬਜ਼ੁਰਗ ਹੋ ਚੁੱਕੀ ਹੈ ਤੇ ਉਹ ਤੋਂ ਵੀ ਨਹੀਂ ਉੱਠਿਆ ਜਾਂਦਾ ਤੇ ਤੁਰਿਆ ਫਿਰਿਆ ਨਹੀਂ ਜਾਂਦਾ।
ਬੁੜੀ।
ਕੋਈ ਇਹਦਾ ਕਮਾਉਣ ਦਾ, ਰੋਟੀ ਦਾ ਕੋਈ ਸਾਧਨ ਨਹੀਂ। ਹੁਣ ਇਹ ਫਰਿਆਦ ਕਰਦਾ ਹੈ ਵੀ ਆਹ ਜਿਹੜਾ ਇਹ ਆ ਸਾਈਕਲ ਜਿਹਾ ਹੈ ਤਿੰਨ ਪਹੀਆਂ ਵਾਲਾ, ਇਹਦੇ ਤੇ ਵਿਚਾਰਾ ਇਹ ਜਾਂਦਾ ਹੈ ਕਿਤੇ ਕੰਮ ਕੁਮ ਮਾੜਾ ਮੋਟਾ, ਜੇ ਕਿਤੇ ਨਰੇਗਾ ਤੇ ਉੱਥੇ ਕੰਮ ਜਾ ਕੇ ਮਾੜਾ ਮੋਟਾ ਘਾਹ ਘੂਹ ਜੇ ਖੁਰਚ ਦਿੰਦਾ ਹੈ। ਤੇ ਇਹ ਕਹਿੰਦਾ ਵੀ ਮੈਨੂੰ ਇਹ ਚਲਾਉਣ ਦੇ ਵਿੱਚ ਬਾਹਾਂ ਜਿਹੜੀਆਂ ਮੇਰੀਆਂ ਕੰਮ ਨਹੀਂ ਕਰਦੀਆਂ, ਕਿਉਂਕਿ ਛਿਆਲੀ ਦਾ ਜਨਮ ਹੈ ਇਹਦਾ ਤੇ ਅਠੱਤਰ ਸਾਲਾਂ ਦਾ ਹੋ ਗਿਆ। ਤੇ ਅੱਜ ਅਠੱਤਰ ਸਾਲਾਂ ਦਾ ਇੱਕ ਬਜ਼ੁਰਗ ਜਿਹੜਾ ਵਿਚਾਰਾ ਅੱਜ ਕੋ ਦਰ ਦਰ ਤੇ ਭਟਕਦਾ ਫਿਰਦਾ ਤੇ ਕੋਈ ਇਹ- ਇਹਦੀ ਮਦਦ ਨਹੀਂ ਕਰਦਾ। ਰੋਟੀ ਵੀ ਵਿਚਾਰਾ ਕਦੇ ਮੰਗ ਕੇ ਖਾਂਦਾ ਹੈ।
ਮੰਗ ਕੇ।
ਕੋਈ ਘਰੇ ਰੋਟੀ ਵੀ ਨਹੀਂ ਪੱਕਦੀ। ਚਲੋ ਕਿਤੋਂ ਰੋਟੀ ਮੰਗ ਕੇ ਆਪਦੀ ਵੀ ਖਾ ਲੈਂਦਾ ਤੇ ਨਾਲ ਜਾਂ ਆਪਦੇ ਘਰ ਵਾਲੀ ਦੀ ਵੀ ਕਿਤੋਂ ਮੰਗ ਕੇ ਲੈ ਆਉਂਦਾ, ਨਹੀਂ ਕੋਈ ਜਵਾਬ ਦਿੰਦਾ। ਪਰ ਜਿਹੜਾ ਇਹਨੂੰ ਆਹ ਕੰਮ ਕਰਨਾ ਪੈਂਦਾ ਨਾ, ਹੱਥਾਂ ਨਾਲ ਜਿਹੜਾ ਗੇੜਨਾ ਪੈਂਦਾ ਹੈ, ਤੇ ਮੋਢੇ ਵੀ ਇਹਦੇ ਦੁਖਣ ਲੱਗ ਪਏ ਤੇ ਦੋਵੇਂ ਜਿਹੜੇ ਹੱਥ ਆ ਇਹ ਵੀ ਕੰਮ ਕਰਨੋਂ ਹਟ ਗਏ। ਪਹਿਲਾਂ ਇਹ ਫ- ਅਹ ਇਹਨਾਂ ਤੇ ਫੌੜੀਆਂ ਦੇ ਤੁਰ- ਤੁਰਦਾ ਹੁੰਦਾ ਸੀ, ਉਹ ਨਹੀਂ ਤੁਰਿਆ ਜਾਂਦਾ ਸੀ ਤੇ ਆਹ ਚਲੋ ਕਿਸੇ ਨੇ ਲੈਤਾ ਤੇ ਹੁਣ ਇਹ ਵੀ ਮੋਢੇ ਨਹੀਂ ਇਹਦੇ ਕੰਮ ਕਰਦੇ। ਤੇ ਇਹਦੀ ਇੱਕ ਫਰਿਆਦ ਹੈ ਵੀ ਇਹਨੂੰ ਜਿਹੜਾ ਉਹ ਬੈਟਰੀ ਵਾਲਾ ਹੁੰਦਾ ਰਿਕਸ਼ਾ ਜਾਂ ਇਕੱਲੇ ਬੰਦੇ ਦੇ ਬਹਿਣ ਵਾਲਾ, ਉਹ ਕੋਈ ਲੈ ਕੇ ਦੇਵੇ ਯਾਰ। ਬੜੇ ਥਾਂ ਤੇ ਇਹ ਸਮਾਜ ਸੇਵੀ ਬੈਠੇ ਐ ਤੇ ਉਹ ਵੰਡਦੇ ਵੀ ਐ, ਉਹੋ ਜਿਹੇ ਜਿਹੜੇ ਰਕਸ਼ੇ ਜਿਹੇ ਹੁੰਦੇ ਐ ਉਹ ਵੰਡਦੇ ਵੀ ਐ, ਤੇ ਜ਼ਰੂਰ ਇਹਦੇ ਨਾਲ ਸੰਪਰਕ ਕਰੋ ਯਾਰ।
ਇਹਦੇ ਨਾਲ ਸੰਪਰਕ ਕਰਕੇ ਇਹਨੂੰ ਇੰਨੀ ਇਹਦੀ ਮਦਦ ਜ਼ਰੂਰ ਕਰੋ ਕਿ ਉਹ ਜਿਹੜਾ ਬੈਟਰੀ ਵਾਲਾ ਹੁੰਦਾ ਹੈ ਵੀ ਚਲੋ ਉਹ ਹੀ ਇਹਨੂੰ ਮਿਲ ਜੇ ਤੇ ਲੈ ਕੇ ਵਿਚਾਰਾ ਇਹ ਤੁਰਿਆ ਫਿਰਿਆ ਕਰੂਗਾ।
ਉਹੀ ਮਿਲ ਜੇ।
ਚਲੋ ਮਾੜਾ ਮੋਟਾ ਕਿਸੇ ਦੇ ਘਰੇ ਬੈਠ ਗਿਆ, ਰਾਖੀ ਰੱਖ ਲਈ, ਕੋਈ ਦਸ ਰੁਪਏ ਬਣ ਗਏ ਤੇ ਇਸ ਤਰ੍ਹਾਂ ਇਹਦਾ ਜਿਹੜਾ ਗੁਜ਼ਾਰਾ ਉਹ ਚੱਲੀ ਜ- ਜਾਊਗਾ। ਹੋਰ ਇਹਦੇ ਇਹਨੂੰ ਕਿਸੇ ਪਾਸਿਓਂ ਕੋਈ ਵੀ ਸਹਾਇਤਾ ਦੀ ਜਿਹੜੀ ਆਸ ਹੈ ਨਹੀਂ।
ਮਕਾਨ ਉਹ ਡਿੱਗਣ ਵਾਲਾ।
ਤੇ ਮਕਾਨ ਵੀ ਬਿਲਕੁਲ ਖਤਮ ਹੀ ਹੈ ਇਹਦਾ। ਮਕਾਨ ਕਿਵੇਂ ਬੁੱਧਰਾਮ?
ਜਮਾ ਬਈ ਖਤਮ ਹੈ, ਡਿੱਗਣ ਵਾਲਾ ਪਲਾਟ ਜੇਠਾ ਜੀ।
ਮਕਾਨ ਛੋਟਾ ਜਿਹਾ ਹੈ ਤੇ ਇੱਕ ਹੀ ਮਕਾਨ ਹੈ ਤੇ ਬਿਲਕੁਲ ਉਹ ਡਿੱਗਣ ਵਾਲਾ ਹੈ ਤੇ ਪੈਸਾ ਕੋਲੇ ਕੋਈ ਹੈ ਨਹੀਂ।
ਇੱਕ ਹੀ ਹੈ।
ਮੁੰਡਿਆਂ ਬਾਰੇ ਮੈਂ ਤੁਹਾਨੂੰ ਦੱਸਤਾ ਵੀ ਇਹਦੇ ਨਾਲ ਕੋਈ ਵੀ ਮੁੰਡਾ ਨਹੀਂ। ਇੱਕ ਦਾ ਐਕਸੀਡੈਂਟ ਹੋਇਆ, ਇੱਕ ਕਿਸੇ ਨੇ ਝੋਲੀ ਪਾ ਲਿਆ, ਦੂਜਾ ਵੀ ਅੱਡ ਹੈ। ਕੋਈ ਅੱਜ ਕੱਲ੍ਹ ਦਾ ਪਤਾ ਵੀ ਮੁੰਡਿਆਂ ਦਾ ਆਪਦਾ ਹੀ ਮਸਾਂ ਪੂਰਾ ਆਉਂਦਾ ਹੈ ਤੇ ਕੋਈ ਸੰਭਾਲ ਨਹੀਂ ਕਰਦਾ। ਤੇ ਇਸ ਤਰ੍ਹਾਂ ਵਿਚਾਰਾ ਹੁਣ ਗਲੀਆਂ ਦੇ ਵਿੱਚ ਤੁਰਿਆ ਫਿਰਦਾ। ਰੋਟੀ ਦਾ ਟਾਈਮ ਹੋ ਗਿਆ, ਕਿਸੇ ਦੇ ਘਰੋਂ ਰੋਟੀ ਖਾਣੀ, ਉਹਦੇ ਵਾਸਤੇ ਲਿਜਾਣੀ, ਫਿਰ ਕੋਈ ਦਸ ਰੁਪਈਏ ਕੋਲੇ ਹੈ ਨਹੀਂ ਜੇਬ 'ਚ ਵੀ ਕੁਛ ਮਾੜਾ ਮੋਟਾ ਖਰੀਦ ਹੀ ਲਊਗਾ। ਬਹੁਤ ਹੀ ਜ਼ਿਆਦਾ ਬੰਦਾ ਔਖਾ ਹੈ। ਤੇ ਬਸ ਫਰਿਆਦ ਇਹ ਨਹੀਂ ਕਰਦੇ ਵੀ ਅਸੀਂ ਇਹਨੂੰ ਕੀ ਰੁਪਈਏ ਦਿਓ, ਨੋਟ ਦਿਓ, ਤੇ ਅਸੀਂ ਫਰਿਆਦ ਇਹ ਕਰਦੇ ਹਾਂ ਵੀ ਇਹ ਬੰਦੇ ਨੂੰ ਇੱਕ ਉਹ ਜਿਹੜੀ ਬੈਟਰੀ ਵਾਲੀ ਹੁੰਦੀ ਹੈ ਈ ਰਿਕਸ਼ਾ, ਉਹ ਬੈਟਰੀ ਵਾਲੀ ਈ ਰਿਕਸ਼ਾ ਬੜੇ ਥਾਂ ਆਪਾਂ ਵੇਹਣੇ ਵੀ ਵੰਡਦੇ ਆ ਉਹ, ਪਰ ਇਸ ਬੰਦੇ ਨੂੰ ਜ਼ਰੂਰ ਲੈ ਕੇ ਦਿਓ ਤੇ ਅਸੀਂ ਸੰਪਰਕ ਨੰਬਰ ਦੇ ਦਿਆਂਗੇ, ਸੰਪਰਕ ਕਰੋ, ਇੰਨਾ ਕੰਮ ਜ਼ਰੂਰ ਕਰੋ। ਜੇ ਕਿਤੇ ਵੀ ਕੋਈ ਵੰਡਦਾ ਹੈ, ਦਿੰਦਾ ਹੈ, ਤਾਂ ਅਸੀਂ ਉੱਥੋਂ ਵੀ ਉੱਥੇ ਵੀ ਆ ਜਾਂਗੇ ਲੈਣ ਵਾਸਤੇ। ਤੇ ਹਾਂ ਬੁੱਧਰਾਮ, ਹੋਰ ਵੀ ਕੋਈ ਫਰਿਆਦ ਕਰਦਾ ਹੈ?
ਹੋਰ ਜੀ ਮੈਨੂੰ ਤਾਂ ਕੋਈ ਦਿਹਾੜੀ ਨਹੀਂ, ਦੱਪਾ ਨਹੀਂ, ਮੈਂ ਤਾਂ ਪੈਂਚਰ ਲਾਉਣ ਕੰਨੀਆਂ ਵੀ ਤੰਗ ਆ ਰਸਤੇ ਦੇ। ਹੋਰ ਤਾਂ ਮੇਰੇ ਕੋਲ ਬਸ ਆ ਆ ਮਕਾਨ ਬਣ ਜੇ ਤਾਂ ਸਾਰਿਆਂ ਨਾਲੋਂ ਵਧੀਆ, ਬੈਠੇ ਰਵਾਂਗੇ, ਹੋਰ ਰੋਟੀ ਵੀ ਨਹੀਂ ਕੁਛ, ਹੋਰ ਕੀ ਰਹੇ।
ਆ ਵੀ ਰੋਟੀ ਦਾ ਵੀ ਅੱਜ ਹੀ ਹੋਇਆ ਪਿਆ, ਰੋਟੀ ਵੀ ਨਹੀਂ ਕਿਸੇ ਪਾਸਿਓਂ ਬਣਦੀ, ਮਕਾਨ ਵੀ ਨਹੀਂ ਬਣਦਾ।
ਹਾਂ। ਪੈਸਾ ਤਾਂ ਕੋਈ ਕੰਮ ਤਾਂ ਮੈਂ ਕਰ ਨਹੀਂ ਸਕਦਾ ਕੋਈ ਜੀ।
ਹਾਂ, ਕੰਮ ਕੋਈ ਕਰ ਨਹੀਂ ਸਕਦਾ। ਘਰ ਵਾਲੀ ਉਹ ਮੰਜੇ ਤੇ ਪਈ ਹੈ, ਮਕਾਨ ਉਹ ਡਿੱਗਣ ਵਾਲਾ ਹੈ ਤੇ ਤੁਰ ਫਿਰ ਇਹ ਨਹੀਂ ਸਕਦਾ, ਤੇ ਵਿਚਾਰਾ ਕਰੇ ਤਾਂ ਕਰੇ ਵੀ ਕੀ ਯਾਰ। ਤੇ ਤੁਸੀਂ ਬੜੇ ਦਾਨੀ ਹੈ ਤੇ ਜ਼ਰੂਰ ਇਹਦੀ ਜ਼ਰੂਰ ਅਸੀਂ ਤਾਂ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਇਹਦੀ ਮਦਦ ਆਈ ਰਿਕਸ਼ੇ ਦੀ ਤਾਂ ਜ਼ਰੂਰ ਕਰੋ। ਜੇ ਤੁਸੀਂ ਹੋਰ ਵੀ ਕੋਈ ਕਰ ਸਕਦੇ ਹੋ।
ਜੇ ਦੂਜੀ ਹੁੰਦੀ, ਹਾਂ, ਦੂਜੀ ਹੁੰਦੀ ਤਾਂ ਉਹ ਵੀ ਕਰ ਦਿਓ ਬਈ ਮਕਾਨ ਦੀ ਜੇ ਪੈਂਦਾ ਤਾਂ ਕੋਈ ਵੀ।
ਹਾਂ, ਜੇ ਹੋਰ ਵੀ ਤੁਸੀਂ ਇਹਦੀ ਕੋਈ ਮਦਦ ਕਰ ਸਕਦੇ ਹੋ ਨਾ ਤੇ ਮਦਦ ਇਹਦੀ ਕਰੋ। ਆਹ ਤੁਹਾਡੇ ਸਾਹਮਣੇ ਖੜਾ ਤੇ ਆਹ ਇੱਕ ਲੱਤ ਕੱਟੀ ਵੀ ਹੈ। ਬੜਾ ਹੀ ਕੰਮ ਆ ਸੀ, ਬੜਾ ਹੀ ਕੰਮ ਕਰਦਾ ਸੀ ਤੇ ਵਿਚਾਰਾ ਮਿਸਤਰੀ ਦੇ ਨਾਲ ਲੱਗਿਆ ਸੀ ਤੇ ਉਤੋਂ ਸਰੀਆ ਵਿੱਚ ਪੈ ਕੇ ਤੇ ਸਾਰੀ ਲੱਤ ਪਾੜਤੀ ਤੇ ਬਾਅਦ ਦੇ ਵਿੱਚ ਬਸ ਉਹ ਲੱਤ ਕੱਟਤੀ ਤੇ ਅੱਜ ਇਹਦਾ ਕੋਈ ਹਾਲ ਨਹੀਂ।
ਲੈਂਟਰ ਤੋਂ।
ਬੜੇ ਦਾਨੀ ਤੁਸੀਂ ਬੈਠੇ ਆ, ਜ਼ਰੂਰ ਮਦਦ ਕਰੋ ਇਸ ਵਿਚਾਰੇ ਦੀ ਤੇ ਤੁਸੀਂ ਇਹਦਾ ਇੰਨੀ ਸਹਾਇਤਾ ਕਰੋ ਵੀ ਤੁਸੀਂ ਇੱਕ ਤਾਂ ਉਹ ਈ ਰਿਕਸ਼ਾ ਉਹ ਲੈ ਕੇ ਦਿਓ ਤੇ ਇੱਕ ਜੇ ਹੋਰ ਵੀ ਇਹਦੀ ਮਦਦ ਕਰ ਸਕਦੇ ਹੋ ਵੀ ਪੈਸੇ ਧੇਲੇ ਦੀ ਮਦਦ ਕਰ ਸਕਦੇ ਹੋ, ਮਕਾਨ ਦੀ ਮਦਦ ਕਰ ਸਕਦੇ ਹੋ, ਤਾਂ ਜੋ ਵੀ ਸਰਦਾ ਹੈ ਤੁਸੀਂ ਇਹਦੀ ਮਦਦ ਕਰੋ।
ਹਾਂ, ਕਰ ਜੋ ਸਰਦਾ ਉਹ ਕਰਦਾ।
ਨੰਬਰ ਅਸੀਂ ਲਿਖ ਦਿਆਂਗੇ, ਆਪ ਦਾ ਹੀ ਲਿਖ ਦਿਆਂਗੇ, ਸਾਡੇ ਨਾਲ ਹੀ ਸੰਪਰਕ ਕਰ ਲਿਓ, ਅਸੀਂ ਤੁਹਾਨੂੰ ਬੁਲਾ ਦਿਆਂਗੇ। ਆਹੀ ਸਾਡੀ ਬੇਨਤੀ ਹੈ ਤੇ ਜਰੂਰ ਇਸ ਵਿਚਾਰੇ ਦੀ ਮਦਦ ਕਰੋ। ਹੋਰ ਕਹਿਣਾ?
ਹੋਰ ਤਾਂ ਜੀ ਹੈ ਜੀ, ਆਹੀ ਬਾ ਫਰਿਆਦ ਹੈ ਜੀ ਮੇਰੀ ਤਾਂ ਬਸ ਕੋਈ।